ਸੰਗਤਾਂ ਨੂੰ ਜਿਹੜੇ ਵੱਧ ਚੜ੍ਹ ਕੇ।
ਅਸੀਂ ਅਪੀਲ ਹੁਣ ਵੀ ਕਰਦੇ ਹਾਂ ਕਿ ਇੱਥੇ ਜਿੰਨੇ ਵੀ ਖਾਸ ਕਰਕੇ ਨੇੜੇ ਨੇੜੇ ਪਿੰਡਾਂ ਦੇ ਆ, ਖਾਸ ਕਰਕੇ ਉਹ ਜ਼ਿਮੀਂਦਾਰ ਕਿਸਾਨ ਭਰਾ ਜਿਹੜੇ ਕੰਬਾਈਨਾਂ ਨੂੰ ਤਿਆਰ ਖੜ੍ਹੀ ਕਰੇ ਬੈਠੇ ਆ ਵੀ ਅਸੀਂ ਝੋਨਾ ਵੱਢਣਾ, ਉਹ ਤਾਂ ਹੀ ਵੱਢ ਹੋਊਗਾ ਜੇ ਬੰਨ੍ਹ ਬਚੂਗਾ। ਉਹਨਾਂ ਸਾਰਿਆਂ ਨੂੰ ਬੇਨਤੀ ਆ, ਉਹ ਪਹਿਲਾਂ ਆਪਾਂ ਇਹਨੂੰ ਬੰਨ੍ਹ ਨੂੰ ਬਚਾਈਏ, ਉਹ ਫਿਰ ਸਾਰੇ ਜਿਹੜੇ ਹੈਗੇ ਆ, ਮਹਾਰਾਜ ਕਿਰਪਾ ਕਰੇ। ਬੜਾ ਔਖਾ ਵਾ ਲੋਕਾਂ ਦੇ ਘਰਾਂ ਤੱਕ ਤੂੜੀਆਂ, ਅਨਾਜ, ਪ੍ਰਸਾਦੇ ਪਹੁੰਚਾਉਣੇ। ਸੋ ਲੋੜ ਹੈ ਕਿ ਇੱਥੇ ਹੁਣ ਮਿਹਨਤ ਦੀ ਲੋੜ ਆ। ਸੋ ਆਪਾਂ ਜੇ ਇੱਕ ਦੋ ਦਿਨ ਸਾਨੂੰ ਮਿਹਨਤ ਕਰਨੀ ਪੈਂਦੀ, ਅਸੀਂ ਕਰ ਲਈਏ।
ਘਰਾਂ 'ਚ ਏਸੀਆਂ 'ਚ ਨਾ ਪਓ ਅੱਜ।
ਏਸੀ ਜਿਹੜਾ ਹੈਗਾ ਸਾਨੂੰ, ਕਿਉਂਕਿ ਇਹ ਜਿਹੜੀ ਆਫਤ ਹੁੰਦੀ ਹੈ, ਇਹ ਇੱਕ ਤੇ ਨਹੀਂ ਹੁੰਦੀ, ਇਹਦਾ ਅਸਰ ਸਾਰਿਆਂ ਤੇ ਪੈਂਦਾ। ਜੇ ਕਿਸਾਨ ਦੀ ਫਸਲ ਮਰ ਗਈ ਹੈ ਤੇ ਨਾਲ ਮਜ਼ਦੂਰ ਵੀ ਗਿਆ। ਅਜੇ ਘਰ ਆ, ਇਹਨੇ ਦੇਖਣਾ ਥੋੜ੍ਹਾ ਵੀ ਇਹ ਕਿਸਾਨ ਦੀ ਕੋਠੀ ਆ, ਮਜ਼ਦੂਰ ਦੀ ਕੋਠੀ ਆ ਜਾਂ ਕਿਸੇ ਹੋਰ ਦੀ ਆ। ਇਹਦਾ ਅਸਰ ਸਾਰਿਆਂ ਤੇ ਹੁੰਦਾ ਤੇ ਸਾਨੂੰ ਸਾਰਿਆਂ ਨੂੰ ਡਟ ਕੇ ਮੁਕਾਬਲਾ ਕਰਨਾ ਚਾਹੀਦਾ। ਜਿੱਥੇ ਸਰਕਾਰ, ਫੌਜਾਂ, ਸਾਡੇ ਜਿਹੜੇ ਹੈਗੇ ਆ ਅਧਿਕਾਰੀ ਲੱਗੇ, ਉੱਥੇ ਆਪਾਂ ਵੀ ਜਿਹੜਾ ਹੈਗਾ ਉਹ ਚੀਜ਼ ਨੂੰ ਹੰਭਲਾ ਮਾਰੀਏ ਤਾਂ ਕਿ ਆਪਣਾ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਜੇ ਬਚਾ ਲਾਂਗੇ, ਸਾਡਾ ਹੀ ਬਚਣਾ। ਸੋ ਇਸ ਵਾਸਤੇ ਬੇਨਤੀ ਕਰਦੇ ਹਾਂ, ਜ਼ਰੂਰ ਤੁਸੀਂ ਆਓ। ਆ ਬੋਰੇ ਭਰ ਕੇ ਆਪਾਂ ਰਾਤ ਨੂੰ ਵੀ, ਜਿਹੜੇ ਸਾਡੇ ਵੀਰ ਬੇਨਤੀ ਕਰਦੇ ਕਿ ਜਿਹੜੇ ਦਿਨੇ ਦੁਕਾਨਾਂ ਜਾਂ ਹੋਰ ਕੰਮ ਕਰਦੇ ਸੀ, ਪਿਛਲੀ ਵਾਰ ਦੇਖਿਆ, ਉਹ ਰਾਤ ਨੂੰ ਇੱਥੇ ਪਹਿਰਾ ਦੇ ਸਕਦੇ, ਉਹਨਾਂ ਨੂੰ ਬੇਨਤੀ ਹੈ, ਜ਼ਰੂਰ ਆਇਓ। ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਜ ਜਿਹੜੀ ਇਹ ਇਹਦੇ ਵਾਸਤੇ ਰਾਤ ਨੂੰ ਵੀ ਇਹਨੂੰ ਚਾਲੂ ਰੱਖੀਏ ਤਾਂ ਕਿ ਇਹ ਢਾਹ ਜਿਹੜੀ ਇਹ ਰੁਕ ਸਕੇ।